ਅਕਾਲ ਦੋਸਤੋ, ਅੱਜ ਦੇ ਬਲੌਗ ਵਿੱਚ ਅਸੀਂ ਤੁਹਾਨੂੰ ਦਿਖਾਵਾਂਗੇ ਜਿਹੜਾ butter chicken Punjabi style 'ਚ ਕਿਵੇਂ ਬਣਾਇਆ ਜਾਂਦਾ ਔਰ ਜ਼ਿਆਦਾ ਸਮਾਂ ਵੀ ਨਾ ਬਰਬਾਦ ਹੋਵੇ ਔਰ ਆਪਾਂ ਨੂੰ ਰੈਸਟੋਰੈਂਟ ਵਰਗਾ ਟੇਸਟ ਆਵੇ, ਉਹਦੇ ਵਾਸਤੇ ਆਪਾਂ ਤੁਹਾਨੂੰ ਇਨਗਰੀਡੀਐਂਟਸ ਦੱਸਦੇ ਹਾਂ ਚ ਕੀ ਕੀ ਪਾਉਂਦੇ ਆਪਾਂ। ਇਹ ਅਸੀਂ ਕਰੀਬ ਬੋਨਲੈਸ ਚਿਕਨ ਲਿਆ ਆ, ਇਹਨੂੰ ਸਫਾਈ ਕਰ ਲਿਆ ਪੂਰਾ, ਪੀਸ ਉਹਦੇ ਛੋਟੇ ਛੋਟੇ ਕਰ ਲਏ ਆ, ਇਸ ਤਰ੍ਹਾਂ ਦੇ ਪੀਸ ਕਰ ਲੈਣੇ ਆ। ਠੀਕ ਹੈ ਜੀ। ਹੁਣ ਅਸੀਂ ਇਹਦੀ ਮੈਰੀਨੇਸ਼ਨ ਕਰਾਂਗੇ। ਪਹਿਲਾਂ ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਨਮਕ ਟੇਸਟ ਅਨੁਸਾਰ। ਅਸੀਂ ਇਹਦੇ ਵਿੱਚ ਕਰੀਬ ਮੀਡੀਅਮ ਸਾਈਜ਼ ਦਾ ਚਮਚ ਜਿਹੜਾ ਡੇਢ ਪਾ ਲਿਆ ਆਪਾਂ ਨਮਕ ਦਾ। ਇਹ ਤੋਂ ਅੱਗੇ ਆ ਗਈ ਆਪਣੀ ਮੈਰੀਨੇਸ਼ਨ ਵਾਸਤੇ ਹਲਦੀ, ਛੋਟਾ ਚਮਚ। ਕਰੀਬ ਛੋਟਾ ਚਮਚ ਆ, ਡੇਢ ਕੱਪ ਪਾ ਲਿਆ। ਉਹ ਤੋਂ ਅੱਗੇ ਆ ਗਿਆ ਕਾਲੀ ਮਿਰਚ ਪਾਊਡਰ, ਇਹ ਆਪਾਂ ਇਹਦੇ ਵਿੱਚ ਅੱਧਾ ਪਾਵਾਂਗੇ। ਉਹ ਤੋਂ ਅੱਗੇ ਆ ਗਿਆ ਜੀਰਾ ਪਾਊਡਰ, ਇਹ ਅਸੀਂ ਇਹਦੇ ਵਿੱਚ ਛੋਟੇ ਦੋ ਚਮਚ ਪਾਵਾਂਗੇ। ਉਹ ਤੋਂ ਅੱਗੇ ਆ ਗਿਆ ਧਨੀਆ ਤੇ ਮਿੱਠੀ ਸੌਂਫ ਦਾ ਪਾਊਡਰ, ਇਹ ਅਸੀਂ ਦੋ ਇਹ ਪਾਵਾਂਗੇ। ਉਹ ਤੋਂ ਅੱਗੇ ਆ ਗਿਆ ਜੀ ਸਾਡਾ ਰੰਗ ਵਾਸਤੇ ਦੇਗੀ ਮਿਰਚ, ਇਹ ਆਈਡੀਆ ਨਾਲ ਆਪਾਂ ਤਕਰੀਬਨ ਅੱਧਾ ਕੁ ਚਮਚ ਇਹ ਪਾ ਲਿਆ। ਹੋ ਗਿਆ ਜੀ। ਇਹ ਤੋਂ ਅੱਗੇ ਅਸੀਂ ਇਹ ਗ੍ਰਾਈਂਡ ਕਰਕੇ ਰੱਖਿਆ, ਇਹਦੇ ਵਿੱਚ ਕਰੀਬ ਛੋਟੀ ਅੱਧੀ ਕੌਲੀ ਦਹੀਂ ਦੀ ਹੈਗੀ ਆ, ਇਹ 'ਚ ਲਸਣ ਤੇ ਅਦਰਕ ਦਾ ਪੇਸਟ ਬਣਾ ਲਿਆ ਉਹਦੇ ਵਿੱਚ ਗ੍ਰਾਈਂਡ ਕਰਕੇ, ਇਹ ਵੀ ਆਪਾਂ ਇਹਦੇ ਵਿੱਚ ਪਾ ਲਿਆ। ਇਸ ਤਰ੍ਹਾਂ ਮੈਰੀਨੇਸ਼ਨ ਕਰ ਲੈਣੀ ਹੈ ਇਹਦੀ। ਬਾਕੀ ਕਈ ਦੋਸਤ ਕਹਿਣਗੇ ਗਲਵਜ਼ ਨਹੀਂ ਪਾਏ ਜੀ ਤੁਸੀਂ, ਆਪਾਂ ਹੱਥ ਚੰਗੀ ਤਰ੍ਹਾਂ ਪਹਿਲਾਂ ਧੋ ਲਿਆ, ਹੈਂਡ ਵਾਸ਼ ਕੀਤੇ ਆ ਚੰਗੀ ਤਰ੍ਹਾਂ, ਇਦਾਂ ਦੀ ਕੋਈ ਗੱਲ ਨਹੀਂ ਹੈਗੀ। ਬਾਕੀ ਮੈਰੀਨੇਸ਼ਨ ਹੋ ਗਈ ਆ, ਇਹਨੂੰ ਆਪਾਂ ਕਮ ਸੇ ਕਮ ਇੱਕ ਘੰਟਾ ਰੱਖਾਂਗੇ। ਇੱਕ ਘੰਟੇ ਬਾਅਦ ਦਾ ਫਿਰ ਪ੍ਰੋਸੈਸ ਤੁਹਾਨੂੰ ਫਿਰ ਦੱਸਦੇ ਹਾਂ, ਤੇ ਤਦ ਤੱਕ ਲਈ ਫਿਰ ਗਾਂਹ ਦੀ ਤਿਆਰੀ ਕਰਦੇ ਆਪਾਂ।
ਹਾਂਜੀ ਦੋਸਤੋ, ਮੈਰੀਨੇਸ਼ਨ ਨੂੰ ਕਰੀਬ ਇੱਕ ਘੰਟਾ ਹੋ ਗਿਆ ਤੇ ਹੁਣ ਆਪਾਂ ਗਾਂਹ ਦਾ ਪ੍ਰੋਸੈਸ ਸ਼ੁਰੂ ਕਰਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਜੀਰਾ ਪਾਵਾਂਗੇ ਥੋੜਾ, ਨਾਲੇ ਆਪਾਂ ਗੈਸ ਨੂੰ ਥੋੜਾ ਘੱਟ ਕਰ ਦਿੰਦੇ ਹਾਂ। ਥੋੜ੍ਹੀ ਜਿਹੀ ਆਪਾਂ ਅਜਵਾਇਣ ਪਾਵਾਂਗੇ। ਤੇ ਉਹ ਤੋਂ ਅੱਗੇ ਆ ਗਿਆ ਆਪਣਾ ਪਿਆਜ਼। ਇਹਦੇ ਵਿੱਚ ਆਪਾਂ ਦੋ ਵੱਡੇ ਪਿਆਜ਼ ਕੱਟੇ ਆ। ਇੱਥੇ ਅਮਰੀਕਾ ਦੇ ਵਿੱਚ ਪਿਆਜ਼ ਵੱਡੇ ਵੱਡੇ ਬਹੁਤ ਆਉਂਦੇ ਆ। ਕਰੀਬ ਅੱਧਾ ਕਿਲੋ ਪਿਆਜ਼ ਸਮਝ ਲਓ, ਦੋ ਦਾ ਪਾਈਏ ਇੱਕ ਦਾ ਇੱਕ ਪਿਆਜ਼ ਆਉਂਦਾ। ਹਾਂਜੀ, ਪਿਆਜ਼ ਆਪਣੇ ਹਲਕੇ ਬਰਾਊਨ ਹੋ ਗਏ ਆ, ਸੌਫਟ ਹੋ ਗਏ ਆ। ਤੇ ਇੱਕ ਤੁਹਾਨੂੰ ਚੀਜ਼ ਦੱਸ ਦਈਏ ਵੀ ਅਸੀਂ ਥੋੜਾ ਜਿਹੜਾ ਓਲਿਵ ਆਇਲ ਪਾਇਆ ਨਾ, ਉਹ 'ਚ ਪਿਆਜ਼ ਆਪਾਂ ਭੁੰਨਿਆ ਤੇ ਆਪਾਂ ਇਹਦੇ ਵਿੱਚ ਬਟਰ, ਥੋੜਾ ਜਿਹਾ ਬਟਰ ਵੀ ਪਾ ਰਹੇ ਹਾਂ। ਪਿਆਜ਼ ਕਾਫੀ ਸੌਫਟ ਹੋ ਗਿਆ ਹੈ ਤੇ ਅਸੀਂ ਇਹਦੇ ਵਿੱਚ ਥੋੜਾ ਬਟਰ ਵੀ ਪਾਇਆ ਤੇ ਓਲਿਵ ਆਇਲ ਦੇ ਵਿੱਚ ਆਪਾਂ ਪਹਿਲਾਂ ਪਿਆਜ਼ ਉਹਦਾ ਭੁੰਨਿਆ, ਥੋੜਾ ਜਿਹਾ ਬਟਰ ਪਾਇਆ ਵਿੱਚ। ਹਰੀ ਮਿਰਚ ਦਾ ਵਰਤੋਂ ਕਰਾਂਗੇ ਆਪਾਂ ਇਹਦੇ ਵਿੱਚ, ਮੀਡੀਅਮ ਸਾਈਜ਼ ਹਰੀ ਮਿਰਚ ਪਾਈ ਆਪਾਂ, ਤੁਸੀਂ ਆਪਣੇ ਟੇਸਟ ਮੁਤਾਬਕ ਪਾ ਸਕਦੇ ਆ। ਤੇ ਅਸੀਂ ਛੋਟਾ ਡੇਢ ਚਮਚ ਯੂਜ਼ ਕੀਤਾ ਇਹ 'ਚ। ਹੁਣ ਇਹਦੇ ਵਿੱਚ ਆਪਾਂ ਪਾ ਰਹੇ ਆ ਟੋਮੈਟੋ ਪਿਊਰੀ, ਉਹ ਆਪਾਂ ਆਪ ਬਣਾ ਲਈ ਆ, ਵਿੱਚ ਕਾਜੂ ਪਾਏ ਆ ਇਹਦੇ। ਤੇ ਹਲਦੀ ਅਸੀਂ ਨਹੀਂ ਪਾਵਾਂਗੇ ਕਿਉਂਕਿ ਹਲਦੀ ਆਪਾਂ ਮੈਰੀਨੇਸ਼ਨ ਵਿੱਚ ਜੋ ਚਿਕਨ ਨੂੰ ਮੈਰੀਨੇਟ ਕੀਤਾ ਸੀ ਉਹਦੇ ਵਿੱਚ ਪਾਈ ਹੋਈ ਆ। ਲੂਣ ਮਸਾਲਾ ਤੁਹਾਨੂੰ ਸਾਰਾ ਕੁਝ ਪਤਾ ਉਹਦੇ ਵਿੱਚ ਪਾਇਆ, ਇਹਦੇ ਵਿੱਚ ਆਪਾਂ ਹੋਰ ਕੁਝ ਨਹੀਂ ਪਾਉਣਾ। ਹੁਣ ਆਪਾਂ ਇਹਨੂੰ ਤੜਕਾ ਭੁੱਜ ਗਿਆ ਤੇ ਆਪਾਂ ਹੁਣ ਬਲੈਂਡ ਕਰ ਰਹੇ ਹਾਂ ਇਹਨੂੰ।
ਲਓ ਲਓ ਜੀ, ਆਪਣਾ ਪਿਆਜ਼ ਚੰਗੀ ਤਰ੍ਹਾਂ ਭੁੱਜ ਗਿਆ। ਜੋ ਵੀ ਆਪਾਂ ਟਮਾਟਰ ਪਾਇਆ ਸੀ, ਟਮਾਟਰ ਪਿਊਰੀ ਬਣਾ ਕੇ, ਕਾਜੂ, ਦੇਖੋ ਬੜੇ ਗ੍ਰੇਵੀ ਬੜੀ ਸੰਘਣੀ ਬਣ ਗਈ ਹੈ। ਆ ਕੜਾਹੀ ਨੂੰ ਛੱਡ ਗਈ ਆ। ਹੁਣ ਆਪਾਂ ਇਹ 'ਚ ਕਸੂਰੀ ਮੇਥੀ ਪਾਵਾਂਗੇ ਥੋੜ੍ਹੀ ਜਿਹੀ। ਕਸੂਰੀ ਮੇਥੀ ਆਹ ਆਉਂਦੀ ਹੈ ਇੱਥੇ ਐਮ ਡੀ ਐਚ ਦੀ। ਐਮ ਡੀ ਐਚ ਦਾ ਤੜਕਾ ਅੰਗ ਅੰਗ ਵਰਗਾ ਬਜ਼ੁਰਗ ਕਰਦਾ ਹੁੰਦਾ ਸੀ ਨਾ, ਬਸ ਇਹ ਫਿਰ ਹੁਣ ਐਮ ਡੀ ਐਚ ਦਾ ਤੜਕਾ। ਲਓ ਜੀ, ਕਸੂਰੀ ਮੇਥੀ ਹੋ ਗਈ ਆ। ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਮੈਰੀਨੇਸ਼ਨ ਕਰਕੇ ਇੱਕ ਘੰਟਾ ਪਹਿਲਾਂ ਰੱਖਿਆ ਸੀ, ਆਹ ਦੇਖੋ ਆਪਾਂ ਇਹਦੇ ਵਿੱਚ ਸਾਰਾ ਪਾਵਾਂਗੇ। ਇਹਦੀ ਹੁਣ ਚੰਗੀ ਤਰ੍ਹਾਂ ਆਪਾਂ ਭੁਨਾਈ ਕਰਾਂਗੇ। ਹਾਂਜੀ, ਆਪਾਂ ਇਹਨੂੰ ਕਰੀਬ ਦਸ ਮਿੰਟ ਭੁੰਨ ਲਿਆ ਹੈ। ਹੁਣ ਇਹਦੇ ਵਿੱਚ ਆਪਾਂ ਕਰੀਮ ਪਾਵਾਂਗੇ। ਕਰੀਮ ਇਹ ਆਪਣੀ ਤਕਰੀਬਨ ਅੱਧਾ ਕਿਲੋ ਹੈਗੀ ਆ, ਪਾਈਆ ਕੁ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ 'ਚ ਤਕਰੀਬਨ ਦੋ ਕੁ ਕੌਲੀਆਂ ਪਾਣੀ ਦੀਆਂ ਪਾ ਲਈਆਂ। ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ ਕਿੰਨਾ ਕੁ ਸੰਘਣਾ ਰੱਖਣਾ। ਲਓ ਜੀ, ਬੜਾ ਸਵਾਦਿਸ਼ਟ, ਪੂਰੀ ਰੰਗਤ ਵਾਲਾ ਜ਼ਾਇਕੇਦਾਰ ਬਟਰ ਚਿਕਨ ਤਿਆਰ ਹੈ ਜੀ। ਹੁਣ ਆਪਾਂ ਸਰਵ ਕਰਦੇ ਹਾਂ, ਬੱਚਿਆਂ ਨੂੰ ਖਵਾਉਂਦੇ ਹਾਂ ਤੇ ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਖਾਓ ਤੇ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਬਣਾ ਕੇ ਖਾ ਕੇ ਕਿਹੋ ਜਿਹਾ ਲੱਗੇ। ਤਦ ਤੱਕ ਲਈ ਤੁਹਾਨੂੰ ਅਗਲੇ ਬਲੌਗ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਰੱਬ ਰਾਖਾ।